ਲਓ ਵੀਰ ਜੀ, ਵੇਖੋ ਹੁਣ ਲੱਗਣ ਲੱਗਾ ਕੰਪਿਊਟਰ ਕਰਾਇਆ, ਵੀਰ ਕੱਸੀ ਜਾਂਦਾ ਹੈ ਤੇ ਹੁਣ ਲਾਏਗਾ ਉੱਤੇ ਬੱਤੀ ਜੀ ਫਿੱਟ ਕਰ ਦੇਗਾ। ਹੁਣ ਇੱਕ ਕਿੱਲਾ ਹੀ ਵੈਸੇ ਉੱਚਾ ਹੈ ਤੇ ਬਾਕੀ ਤਿੰਨ ਕਿੱਲਿਆਂ 'ਚ ਖਿਲਾਰਨੀ ਮਿੱਟੀ। ਯਾਰ ਬਹੁਤ ਜ਼ੋਰ ਲੱਗੂਗਾ ਟਰੈਕਟਰ ਦਾ, ਵੇਖੀ ਚੱਲਿਓ ਜੀ। ਹੁਣ ਟਾਈਮ ਬਹੁਤ ਲੱਗ ਜਾਂਦਾ ਹੈ ਥੋੜ੍ਹੀ ਥੋੜ੍ਹੀ ਮਿੱਟੀ ਵੀ ਖਿੱਚਣ ਨਾਲ। ਇੱਧਰ ਵੀ ਤੁਹਾਨੂੰ ਵਿਖਾਉਣੇ ਆ, ਇੱਧਰ ਲਿਆ ਲਿਆ ਸਿੱਟਣੀ ਆ। ਫਿਰ ਆਹ ਤਿੰਨ ਕਿੱਲੇ ਤਾਂ ਹੈਗੇ ਆ ਇੱਧਰ, ਉਹ ਉੱਥੋਂ ਖੰਭੇ ਤੋਂ ਲੈ ਕੇ ਤੇ ਉਹ ਪਰਲੀ ਵੱਟ ਤੱਕ। ਇੱਧਰ ਵੀ ਨਿਗਾਹ ਜਾਂਦੀ ਆਪਣੀ, ਇੱਧਰ ਆ ਗਏ। ਇਹ ਚਾਰਾਂ ਕਿੱਲਿਆਂ 'ਚ ਹੀ ਪੱਧਰ ਕਰਨਾ ਇੱਕ ਕਿੱਲੇ ਨੂੰ। ਇੱਕ ਕਿੱਲਾ ਵੈਸੇ ਉਹ ਪਰਲੀ ਚੁੰਡ ਵਾਲਾ ਉੱਚਾ ਹੈ, ਉਧਰ ਲਿਆਊਗਾ ਹੁਣ ਵੀਰ ਖਿੱਚ ਖਿੱਚ ਕੇ ਮਿੱਟੀ। ਤੇ ਗਰਮੀ ਵੀ ਬੜੀ ਜ਼ਿਆਦੀ ਆ, ਤਦੋਂ ਰੱਬ ਵੀ ਭੈਣ ਚੋ ਪੂਰੀ ਤਹਿਸ ਮਹਿਸ ਕੱਢੀ ਆਉਂਦਾ। ਸੂਰਜ ਬੜਾ ਤਪਦਾ ਉਧਰੋਂ, ਐ ਭੈਣ ਚੋ ਹਾੜ ਦੀਆਂ ਧੁੱਪਾਂ ਵਾਂਗੂ। ਮਿਹਨਤਾਂ ਵੀ ਐਂ ਹੀ ਹੁੰਦੀਆਂ ਵੀਰ ਜੀ, ਬਹੁਤ ਮਿਹਨਤ ਕਰਨੀ ਔਖੀ ਆ।